ਨਮਸਕਾਰ ਜੀ, welcome Samana Today news. Congress party ਵੱਲੋਂ ਅਮਿਤ ਸ਼ਾਹ ਦੇ ਖਿਲਾਫ ਕੀਤੀ ਨਾਅਰੇਬਾਜ਼ੀ, ਮਾਮਲਾ ਦਰਜ ਕਰਨ ਦੀ ਕੀਤੀ ਮੰਗ। ਅੱਜ ਸਾਰੇ ਪੰਜਾਬ ਭਰ ਵਿੱਚ ਕਾਂਗਰਸ ਪ੍ਰਧਾਨ ਰਾਜਾ ਵੜਿੰਗ ਵੱਲੋਂ ਅਮਿਤ ਸ਼ਾਹ ਦੇ ਖਿਲਾਫ ਰੋਸ ਪ੍ਰਦਰਸ਼ਨ ਕਰਨ ਦੀ ਅਗਵਾਈ ਵਿੱਚ ਅੱਜ ਕਾਂਗਰਸ ਬਲਾਕ ਪ੍ਰਧਾਨ ਮੰਗਤ ਮਵੀ ਦੀ ਅਗਵਾਈ ਹੇਠ ਭਾਜਪਾ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ। ਪਸਿਆਣਾ ਦੇ ਬਲਾਕ ਪ੍ਰਧਾਨ ਨੈਬ ਸਿੰਘ ਭਾਨਰੀ, ਦਿਹਾਤੀ ਪ੍ਰਧਾਨ ਸੁਖਵਿੰਦਰ ਸਿੰਘ ਛੰਨਾ, ਨਗਰ ਕੌਂਸਲ ਪ੍ਰਧਾਨ ਅਸ਼ਵਨੀ ਗੁਪਤਾ, ਡਾਕਟਰ ਪ੍ਰੇਮਪਾਲ, ਹਰਪ੍ਰੀਤ ਕੂਕਾ, ਟਿੰਕਾ ਗਾਜੇਵਾਸ ਨੇ ਦੱਸਿਆ ਕਿ ਅਮਿਤ ਸ਼ਾਹ ਵੱਲੋਂ ਸੰਸਦ ਸੰਸਦ ਵਿੱਚ ਅੰਬੇਦਕਰ ਦੇ ਖਿਲਾਫ ਭੱਦੀ ਸ਼ਬਦਾਵਲੀ ਕੀਤੀ ਗਈ। ਬੀਜੇਪੀ ਸਰਕਾਰ ਅਮਿਤ ਸ਼ਾਹ ਦੇ ਅਸਤੀਫਾ ਲਵੇ ਜਾਂ ਉਸ ਨੂੰ ਮਾਫੀ ਮੰਗੇ। ਕਾਂਗਰਸ ਪਾਰਟੀ ਵੱਲੋਂ ਛੱਬੀ ਜਨਵਰੀ ਤੱਕ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਛੱਬੀ ਜਨਵਰੀ ਦੇ ਮੱਧ ਪ੍ਰਦੇਸ਼ ਵਿੱਚ ਜਿੱਥੇ ਬਾਬਾ ਸਾਹਿਬ ਦਾ ਜਨਮ ਹੋਇਆ, ਉੱਥੇ ਕਾਂਗਰਸ ਪ੍ਰਧਾਨ ਰਾਹੁਲ ਗਾਂਧੀ ਵੱਲੋਂ ਪ੍ਰਦਰਸ਼ਨ ਕੀਤਾ ਜਾਵੇਗਾ। ਸਮਾਣਾ ਤੋਂ ਕੈਲਾਸ਼ ਸ਼ਰਮਾ, ਨੂਰੀ ਬਾਂਸਲ ਦੀ ਰਿਪੋਰਟ।
ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਾਰੇ ਜਣੇ ਹੱਥ ਖੜੇ ਕਰਕੇ ਫੇਰ ਨਾਰਾ ਲਾਓ।
ਮੋਦੀ ਸਰਕਾਰ ਹਾਏ ਹਾਏ, ਹਾਏ ਹਾਏ ਹਾਏ। ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਅਮਿਤ ਸ਼ਾਹ ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ। ਅਮਿਤ ਸ਼ਾਹ ਅਸਤੀਫਾ ਦਿਓ, ਅਸਤੀਫਾ ਦਿਓ, ਅਸਤੀਫਾ ਦਿਓ। ਅੰਬੇਦਕਰ ਜੀ ਦਾ ਅਪਮਾਨ ਨਹੀਂ ਸਹਾਂਗੇ, ਨਹੀਂ ਸਹਾਂਗੇ, ਨਹੀਂ ਸਹਾਂਗੇ। ਅੰਬੇਦਕਰ ਜੀ ਦਾ ਅਪਮਾਨ ਨਹੀਂ ਸਹਾਂਗੇ, ਨਹੀਂ ਸਹਾਂਗੇ, ਨਹੀਂ ਸਹਾਂਗੇ। ਸੰਵਿਧਾਨ ਦਾ ਅਪਮਾਨ ਨਹੀਂ ਸਹਾਂਗੇ, ਨਹੀਂ ਸਹਾਂਗੇ।
ਅੰਬੇਦਕਰ ਸਾਹਿਬ ਨੂੰ ਜਿਹੜੀ ਇਹਨਾਂ ਨੇ ਤੋਹੀਨ ਕੀਤੀ ਹੈ ਸੰਸਦ ਦੇ ਵਿੱਚ ਵੀ ਅੰਬੇਦਕਰ ਅੰਬੇਦਕਰ ਜਪਣ ਨਾਲ ਕੁਝ ਨਹੀਂ ਹੁੰਦਾ, ਵੀ ਜੇ ਇੰਨੀ ਦੇਰ ਆਪਾਂ ਰੱਬ ਜਪ ਲੈਂਦੇ ਤਾਂ ਸ਼ਾਇਦ ਰੱਬ ਆ ਜਾਂਦਾ। ਮੈਂ ਤੁਹਾਨੂੰ ਸਾਰਿਆਂ ਨੂੰ ਪੁੱਛਣਾ ਚਾਹੁੰਦਾ ਕਿ ਅੱਜ ਦੇ ਸਮੇਂ ਦੇ ਵਿੱਚ ਕੋਈ ਰੱਬ ਤੋਂ ਡਰਦਾ? ਸਾਰੇ ਕਾਨੂੰਨ ਤੋਂ ਡਰਦੇ ਨੇ। ਗੁਰਦੁਆਰਿਆਂ ਦੇ ਵਿੱਚ, ਮੰਦਰਾਂ ਦੇ ਵਿੱਚ ਸਭ ਕੈਮਰੇ ਲੱਗੇ ਹੋਏ ਨੇ। ਕਿਉਂ ਲੱਗੇ ਹੋਏ ਨੇ? ਕਿਉਂਕਿ ਲੋਕਾਂ ਦੇ ਮਨਾਂ 'ਚ ਚੋਰ ਹੈ। ਡਰਦੇ ਕਿਸ ਤੋਂ ਨੇ? ਕਾਨੂੰਨ ਤੋਂ ਡਰਦੇ ਨੇ। ਅੱਜ ਦੇ ਸਮੇਂ ਦੇ ਵਿੱਚ ਕਿਸਾਨਾਂ ਦੀ ਗੱਲ ਕਰ ਲਓ, ਉਹਨਾਂ ਨੂੰ ਸੜਕਾਂ ਤੇ ਰੋਲ ਰੱਖਿਆ। ਜਿੰਨੇ ਮਿਹਨਤਕਸ਼ ਮਜ਼ਦੂਰ ਨੇ, ਉਹਨਾਂ ਨੂੰ ਸੜਕਾਂ ਤੇ ਰੋਲ ਰੱਖਿਆ। ਜਿੰਨਾ ਵਪਾਰੀ ਵਰਗ ਹੈ, ਉਹਨਾਂ ਨੂੰ ਸੜਕਾਂ ਤੇ ਰੋ- ਰੋਲ ਰੱਖਿਆ। ਆਪਾਂ ਕਹਿ ਦਿੰਦੇ ਆ ਵੀ ਪੂੰਜੀ
ਉਸੇ ਲੜੀ ਦੇ ਤਹਿਤ ਅੱਜ ਅਸੀਂ ਸਮਾਣੇ ਧਰਨਾ ਸਾਡੇ ਬਲਾਕ ਪ੍ਰਧਾਨ ਮੰਗਤ ਮਵੀ, ਪਸਿਆਣਾ ਬਲਾਕ ਤੋਂ ਨੈਬ ਸਿੰਘ ਭਾਂਦਰੀ ਜੀ, ਇਹਨਾਂ ਦੀ ਅਗਵਾਈ ਦੇ ਲਈ ਇਹ ਧਰਨਾ ਲਾਇਆ ਹੈ।
ਮੀਟਿੰਗਾਂ ਸ਼ੁਰੂ ਹੋ ਗਈਆਂ ਸੀਗੀਆਂ, ਜਿਸ ਦੇ ਚੱਲਦੇ ਅੰਬੇਦਕਰ ਜੀ ਨੂੰ ਸੰਵਿਧਾਨ ਕਮੇਟੀ ਦਾ ਚੇਅਰਮੈਨ ਨਿਯੁਕਤ ਕੀਤਾ ਗਿਆ ਤੇ ਉਹਨਾਂ ਦੀ ਰਹਿਨੁਮਾਈ ਦੇ ਵਿੱਚ ਇਹ ਸੰਵਿਧਾਨ ਬਣਾਇਆ ਗਿਆ।
ਤੇ ਰਾਜਾ ਵੜਿੰਗ ਜੀ ਦੇ ਨਿਰਦੇਸ਼ਾਂ ਨਿਰਦੇਸ਼ ਅਨੁਸਾਰ ਉਰੇ ਬਾਬਾ ਸਾਹਿਬ ਦੇ ਬੁੱਤ ਦੇ ਉੱਤੇ ਮੋਦੀ ਸਰਕਾਰ ਖਿਲਾਫ ਨਾਅਰੇਬਾਜ਼ੀ ਕਰ ਰਹੇ ਹਾਂ ਕਿ ਅਮਿਤ ਸ਼ਾਹ ਜੀ ਆਪਣਾ ਅਸਤੀਫਾ ਦੇਣ ਤੇ ਦਲਿਤ ਭਾਈਚਾਰੇ ਤੇ ਪੂਰੇ ਭਾਰਤ ਤੋਂ ਮਾਫੀ ਮੰਗਣ ਤੇ ਇੰਨਾ ਜ਼ਿਆਦਾ ਤਸ਼ੱਦਦ ਜੋ ਦਲਿਤਾਂ ਨਾਲ ਹੋ ਰਿਹਾ ਹੈ, ਉਹਦੇ ਤੇ ਵੀ ਮੋਦੀ ਸਾਹਿਬ ਨੂੰ ਚਾਹੀਦਾ ਹੈ ਕਿ ਆਪਣਾ ਕੋਈ ਸਖਤ ਕਾਨੂੰਨ ਬਣਾ ਕੇ ਉਹਨਾਂ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਮੈਂ ਅਮਿਤ ਸ਼ਾਹ ਤੋਂ ਅਸਤੀਫਾ ਫੌਰਨ ਲਿਆ ਜਾਵੇ।
ਇਹ ਜਿਹੜਾ ਅੱਜ ਦਾ ਰੋਸ ਪ੍ਰਦਰਸ਼ਨ ਹੈ, ਸਾਡੇ ਸੂਬੇ ਦੇ ਪ੍ਰਧਾਨ ਰਾਜਾ ਵੜਿੰਗ ਜੀ ਦੀ ਕਾਲ ਤੇ ਸੂਬੇ ਭਰ ਦੇ ਵਿੱਚ ਹੋ ਰਿਹਾ ਹੈ। ਇਹ ਪੂਰੇ ਹਿੰਦੁਸਤਾਨ ਦੇ ਵਿੱਚ ਸਾਡਾ ਇਹ ਪ੍ਰੋਟੈਸਟ ਚੱਲ ਰਿਹਾ ਹੈ ਕਿ ਜਿਹੜਾ ਇਹ ਅਮਿਤ ਸ਼ਾਹ ਹੈ, ਇਹ ਆਪਣੇ ਆਪ ਨੂੰ ਡਿਕਟੇਟਰ ਕਰ ਰਿਹਾ ਹੈ ਵੀ ਜਿਹਦੇ ਚਾਹੇ ਖਿਲਾਫ ਬੋਲਦਾ ਹੈ, ਜਿਹਨੂੰ ਚਾਹੁੰਦਾ ਅੰਦਰ ਕਰਾ ਦਿੰਦਾ। ਹੁਣ ਇਹਨਾਂ ਨੇ ਸੰਸਦ ਦੇ ਵਿੱਚ ਸਾਡੇ ਅੰਬੇਦਕਰ ਸੰਵਿਧਾਨ ਦੇ ਖਿਲਾਫ ਬਹੁਤ ਮਾੜੀ ਸ਼ਬਦਾਵਲੀ ਬੋਲੀ ਹੈ। ਇਹ ਕਹਿੰਦੇ ਨੇ ਵੀ ਅੰਬੇਦਕਰ ਦਾ ਨਾਂ ਲੈਣ ਨਾਲ ਕੁਝ ਨਹੀਂ ਹੋਣਾ, ਤੁਸੀਂ ਰੱਬ ਦਾ ਨਾਂ ਲਿਓ, ਤੁਹਾਨੂੰ ਰੱਬ ਮਿਲ ਜਾਏਗਾ। ਇਹ ਮਤਲਬ ਬਹੁਤ ਹੀ ਘਟੀਆ ਸ਼ਬਦਾਵਲੀ ਮੈਂ ਸਮਝਦਾ। ਅਸੀਂ ਸਾਰੇ ਹਿੰਦੁਸਤਾਨ ਭਰ ਵਿੱਚ ਇਹਨਾਂ ਦੇ ਅਸਤੀਫੇ ਦੀ ਮੰਗ ਕਰ ਰਹੇ ਹਾਂ। ਛੱਬੀ ਜਨਵਰੀ ਤੱਕ ਇਹ ਸਾਡੇ ਪ੍ਰੋਟੈਸਟ ਪੂਰੇ ਹਿੰਦੁਸਤਾਨ ਦੇ ਵਿੱਚ ਚੱਲਣਗੇ। ਛੱਬੀ ਜਨਵਰੀ ਨੂੰ ਸਾਡਾ ਅਖੀਰਲਾ ਪ੍ਰੋਟੈਸਟ ਮੱਧ ਪ੍ਰਦੇਸ਼ ਮਹੂਏ, ਜਿੱਥੇ ਅੰਬੇਦਕਰ ਜੀ ਦਾ ਜਨਮ ਹੋਇਆ ਸੀ, ਉਹਨਾਂ ਦੇ ਜਨਮ ਸਥਾਨ ਤੇ ਸਾਡਾ ਅਖੀਰਲਾ ਪ੍ਰੋਟੈਸਟ ਹੋਊਗਾ, ਉਹ ਜਿੱਥੇ ਰਾਹੁਲ ਗਾਂਧੀ ਜੀ ਖੁਦ ਪਹੁੰਚ ਰਹੇ ਨੇ। ਅਸੀਂ ਇਹਨਾਂ ਦੇ ਬਲਾਕ ਕਾਂਗਰਸ ਸਮਾਣਾ ਵੱਲੋਂ ਤੇ ਪਸਿਆਣਾ ਵੱਲੋਂ, ਸਾਰੇ ਵਰਕਰ ਸਾਹਿਬਾਨਾਂ ਵੱਲੋਂ ਅਮਿਤ ਸ਼ਾਹ ਜੀ ਦੇ ਅਸਤੀਫੇ ਦੀ ਮੰਗ ਕਰਦੇ ਹਾਂ। ਮੋਦੀ ਜੀ ਨੂੰ ਕਹਿੰਦੇ ਵੀ ਇਹੋ ਜਿਹੇ ਘਟੀਆ ਬੰਦੇ ਨੂੰ ਆਪਣੀ ਇਹਦੇ ਵਜ਼ਾਰਤ ਦੇ ਵਿੱਚੋਂ ਕੱਢ ਕੇ ਬਾਹਰ ਕਰਨਾ।
ਭਾਂਦਰੀ, ਪ੍ਰਧਾਨ ਬਲਾਕ ਕਾਂਗਰਸ ਪਸਿਆਣਾ। ਅਸੀਂ ਸਾਡੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ ਦੇ ਤਹਿਤ ਪੂਰੇ ਪੰਜਾਬ ਦੇ ਵਿੱਚ ਬਲਾਕ ਪੱਧਰ ਦੇ ਉੱਪਰ ਅਸੀਂ ਅਮਿਤ ਸ਼ਾਹ ਜੀ, ਜੋ ਸਾਡੇ ਸੰਵਿਧਾਨ ਦੇ ਖਿਲਾਫ ਭੱਦੀ ਸ਼ਬਦਾਵਲੀ ਬੋਲੇ ਹਨ, ਉਹਨਾਂ ਦੇ ਖਿਲਾਫ ਅਸੀਂ ਸਾਰੇ ਇਹ ਬਲਾਕ ਪੱਧਰ ਤੇ ਰੋਸ ਪ੍ਰਦਰਸ਼ਨ ਕਰ ਰਹੇ ਹਾਂ। ਜਿੰਨਾ ਚਿਰ ਸਾਨੂੰ ਪਾਰਟੀ ਵੱਲੋਂ ਜਿੱਥੇ ਜਿੱਥੇ ਹੁਕਮ ਆਉਂਦੇ ਰਹਿਣਗੇ, ਅਸੀਂ ਉਹਨਾਂ ਦੇ ਮੁਤਾਬਕ ਪੂਰਾ ਵੱਧ ਚੜ੍ਹ ਕੇ ਰੋਸ ਪ੍ਰਦਰਸ਼ਨ ਕਰਕੇ ਉਹਨਾਂ ਦੇ ਅਸਤੀਫੇ ਦੀ ਮੰਗ ਕਰਦੇ ਰਹਾਂਗੇ। ਧੰਨਵਾਦ।
ਇਹ ਪਿਛਲੇ ਦਿਨੀ ਅਮਿਤ ਸ਼ਾਹ ਨੇ ਡਾਕਟਰ ਭੀਮ ਰਾਵ ਅੰਬੇਦਕਰ ਬਾਰੇ ਬੜੀ ਭੱਦੀ ਸ਼ਬਦਾਵਲੀ ਦਾ ਇਸਤੇਮਾਲ ਕਰਿਆ ਸੀ। ਉਹਦੇ ਖਿਲਾਫ ਅਸੀਂ ਅੱਜ ਆਪਣੇ ਪ੍ਰਧਾਨ ਰਾਜਾ ਵੜਿੰਗ ਜੀ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਪੂਰੇ ਪੰਜਾਬ 'ਚ ਕੀ ਪੂਰੇ ਹਿੰਦੁਸਤਾਨ 'ਚ ਰਾਹੁਲ ਦੀ ਰਾਹੁਲ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਧਰਨੇ ਲਾਏ ਜਾ ਰਹੇ ਹੈ। ਅਮਿਤ ਸ਼ਾਹ ਦਾ ਅਸੀਂ ਰਿਜ਼ਾਈਨ ਮੰਗ ਰਹੇ ਹਾਂ ਕਿ ਅਸਤੀਫਾ ਦੇਣ ਉਹ ਜਿਹੜੀ ਉਹਨਾਂ ਨੇ ਭੀਮ ਰਾਓ ਅੰਬੇਦਕਰ ਜੀ ਦੇ ਖਿਲਾਫ ਮਾੜੀ ਸ਼ਬਦਾਵਲੀ ਦਾ ਇਸਤੇਮਾਲ ਕਰਿਆ। ਭੀਮ ਰਾਓ ਅੰਬੇਦਕਰ ਅਮਰ ਰਹੇ।